ਸੰਗਤ ਜੀ, ਗੁਰੂ ਸਾਹਿਬ ਇਸ ਅਸਥਾਨ ਤੇ ਚਾਰ ਸੰਗਤ ਜੀ, ਇਸ ਸਥਾਨ ਤੇ ਗੁਰੂ ਸਾਹਿਬ ਚਾਰ ਵਾਰੀ ਆਏ ਆ ਜੀ। ਪਹਿਲੀ ਵਾਰੀ ਜਦੋਂ ਗੁਰੂ ਸਾਹਿਬ ਇੱਥੇ ਆਏ ਸੀ ਤੇ ਭੱਠਾ ਬਲ ਰਿਹਾ ਸੀ। ਸੰਗਤ ਜੀ, ਸੰਗਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਂਦੀਆਂ ਹੋਈਆਂ ਜੀ। ਬੜੀ ਸੋਹਣੀ। ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਪੂਰੀ ਦੇਖਿਓ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਜਦੋਂ ਪਹਿਲੀ ਵਾਰੀ ਆਏ ਤੇ ਭੱਠਾ ਬਲ ਰਿਹਾ ਸੀ ਤੇ ਇੱਥੋਂ ਦੇ ਕੰਮ ਕਰਨ ਵਾਲੇ ਕਰਿੰਦਿਆਂ ਨੂੰ ਕਿਹਾ ਕਿ ਮੈਂ ਗੁਰੂ ਸਾਹਿਬ ਨੇ ਕਿਹਾ ਕਿ ਮੈਂ ਇੱਥੇ ਆਰਾਮ ਕਰਨਾ ਹੈ, ਤੇ ਉਹਨਾਂ ਨੇ ਮਜ਼ਾਕ ਵਿੱਚ ਗੁਰੂ ਸਾਹਿਬ ਨੂੰ ਕਿਹਾ ਕਿ ਤੁਸੀਂ ਇਸ ਭੱਠੇ ਉੱਪਰ ਹੀ ਆਰਾਮ ਕਰ ਲਓ। ਗੁਰੂ ਸਾਹਿਬ ਨੇ ਆਰਾਮ ਉਹਨਾਂ ਕਰਿੰਦਿਆਂ ਨੇ ਤੇ ਗੁਰੂ ਸਾਹਿਬ ਜੀ ਨੂੰ ਮਜ਼ਾਕ ਕੀਤਾ ਸੀ, ਪਰ ਗੁਰੂ ਸਾਹਿਬ ਜੀ ਨੇ ਆਪਣੇ ਨੀਲੇ ਘੋੜੇ ਨੂੰ ਥਾਪੜਾ ਦਿੱਤਾ ਤੇ ਘੋੜੇ ਨੂੰ ਭੱਠੇ ਦੇ ਉੱਪਰ ਚੜ੍ਹਾ ਦਿੱਤਾ। ਤੇ ਦੇਖੋ ਦੇ ਜੀ ਸੰਗਤੋ ਜੀ, ਭੱਠਾ ਠੰਡਾ ਪੈ ਗਿਆ ਜਦੋਂ ਘੋੜੇ ਦੇ ਨੀ। ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ ਜੀ। ਦੇਖੋ ਜੀ, ਇਸ ਸਥਾਨ ਤੇ ਥੱਲੇ ਘੋੜੇ ਦੇ ਪੋਰ ਦੇ ਨਿਸ਼ਾਨ ਹੈ ਜੀ। ਉਸ ਦੇਖੋ ਸੰਗਤ ਜੀ, ਦਰਸ਼ਨ ਕਰੋ ਜੀ। ਦਸ਼ਮੇਸ਼ ਪਿਤਾ ਦੇ ਨੀਲੇ ਘੋੜੇ ਦੇ ਪੋਰ ਦੇ ਨਿਸ਼ਾਨ ਹੇਠਾਂ ਵੱਲ ਨੂੰ ਹੈ। ਸੰਗਤ ਜੀ, ਹੇਠਾਂ ਦਰਸ਼ਨ ਕਰੋ। ਦੇਖੋ ਜੀ, ਪੋਰ ਦੇ ਨਿਸ਼ਾਨ, ਜਦੋਂ ਨੀਲੇ ਘੋੜੇ ਨੇ ਇੱਥੇ ਆਪਣੇ ਪੋਰ ਲਾਏ ਇਸ ਸਥਾਨ ਤੇ ਜੀ। ਤੇ ਸੰਗਤ ਜੀ, ਤਪਦਾ ਹੋਇਆ ਭੱਠਾ ਠੰਡਾ ਪੈ ਗਿਆ ਜੀ। ਦੇਖੋ ਜੀ, ਇਸੇ ਤਰ੍ਹਾਂ ਹੀ ਇਹ ਸਭ ਪੱਥਰ ਹੋ ਗਿਆ ਜੀ ਥੱਲੇ। ਦਰਸ਼ਨ ਕਰੋ ਸੰਗਤ ਜੀ। ਸੰਗਤ ਜੀ, ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਹਨ ਇਸ ਸਥਾਨ ਤੇ ਜੀ। ਥੱਲੇ ਸਾਰਾ ਹੀ ਪੱਥਰ ਹੋਇਆ ਪਿਆ ਜੀ। ਸੰਗਤ ਜੀ, ਤਪਦਾ ਹੋਇਆ ਭੱਠਾ ਠੰਡਾ ਹੋ ਗਿਆ ਜੀ। ਤਪਦਾ ਹੋਇਆ ਭੱਠਾ ਠੰਡਾ ਹੋ ਗਿਆ ਜੀ। ਸੰਗਤ ਜੀ, ਦਰਸ਼ਨ ਕਰੋ ਜੀ, ਇਹ ਗੁਰਦੁਆਰਾ ਸਾਹਿਬ ਉੱਪਰ ਬਣਿਆ ਹੋਇਆ ਜੀ। ਦਰਸ਼ਨ ਕਰੋ ਜੀ ਗੁਰੂ ਘਰ ਦੀ ਜੀ।
ਦਰਸ਼ਨ ਕਰੋ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਜੀ। ਦਰਸ਼ਨ ਕਰੋ ਸੰਗਤ ਜੀ। ਸੰਗਤ ਜੀ, ਪੁਰਾਤਨ ਸ਼ਸਤਰ ਪਏ ਹੋਏ ਆ ਇੱਥੇ ਜੀ। ਸੰਗਤ ਜੀ, ਦਰਸ਼ਨ ਕਰੋ ਗੁਰਦੁਆਰੇ ਭੱਠਾ ਸਾਹਿਬ ਜੀ ਦੇ।